ਕਿੰਨਾ ਪਿਆਰ ਕਰਦਾ ਪਾਪਾ ਨੂੰ? ਹੈ? ਦੱਸ, ਕਿੰਨਾ ਪਿਆਰ ਕਰਦਾ? ਇੰਨਾ ਹੈ? ਇੰਨਾ ਪਿਆਰ ਕਰਦਾ ਪਾਪਾ ਨੂੰ? ਹੈ? ਸੱਚੀ ਸੱਚੀ? ਓਏ ਹੋਏ ਹੋਏ ਹੋਏ, ਮੈਨੂੰ ਤਾਂ ਪਤਾ ਹੀ ਨਹੀਂ ਸੀ ਤੂੰ ਮੈਨੂੰ ਇੰਨਾ ਪਿਆਰ ਕਰਦਾ। ਮੈਂ ਸੋਚੀ ਕਿਤੇ ਮੈਂ ਹੀ ਤੈਨੂੰ ਪਿਆਰ ਕਰਦਾ, ਤੂੰ ਵੀ ਕਰਦਾ। ਹੂੰ ਹੈ? ਅੱਛਾ, ਕਿੰਨਾ ਕੁ ਪਿਆਰ ਕਰਦਾ? ਟਰੱਕ ਭਰ ਕੇ ਕਿ ਬੱਸ ਭਰ ਕੇ? ਟਰੱਕ ਭਰ ਕੇ ਕਿ ਬੱਸ ਭਰ ਕੇ? ਹੈ? ਟਰੱਕ? ਆਹੋ, ਬੱਸ 'ਚ ਤਾਂ ਸੀਟਾਂ ਹੁੰਦੀਆਂ ਨੇ ਨਾ, ਟਰੱਕ ਖੁੱਲ੍ਹਾ ਹੁੰਦਾ ਪੂਰਾ, ਹਨਾ? ਕਿੰਨੇ ਟਰੱਕ? ਇੱਕ ਟਰੱਕ, ਦੋ ਟਰੱਕ, ਚਾਰ ਟਰੱਕ? ਚਾਰ ਬਸ। ਮੈਂ ਤਾਂ ਤੈਨੂੰ ਲੱਖ ਕਰੋੜ ਟਰੱਕ ਭਰ ਕੇ ਪਿਆਰ ਕਰਦਾ ਸਾਲਿਆ ਕੁੱਤਿਆ। ਤੂੰ ਚਾਰ ਤੇ ਗੱਲ ਮੁਕਾਤੀ ਕਿ ਵੱਧ? ਵੱਧ ਕਿੰਨੇ? ਕਿ ਪਾਪਾ ਹਜੇ ਮੈਨੂੰ ਗਿਣਤੀ ਨਹੀਂ ਆਉਂਦੀ, ਹਨਾ? ਹਨਾ? ਕਿੰਨੇ ਟਰੱਕ? ਦੁਨੀਆ ਦੇ ਸਾਰੇ ਟਰੱਕ ਭਰ ਕੇ, ਹਨਾ? ਹਨਾ? ਹਾਂ। ਚਲੋ ਮੈਂ ਚੱਲਿਆ, ਠੀਕ ਆ।